ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਵਿੱਚ ਸੀਆਈਏ ਸਟਾਫ ਵੱਲੋਂ ਕਾਰਵਾਈ ਕਰਦੇ ਹੋਏ 553 ਗ੍ਰਾਮ ਚਿੱਟੇ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ। ਇਸ ਦੇ ਸਬੰਧ ਵਿੱਚ ਐਸਪੀ ਦਿਹਾਤੀ ਜਸਮੀਤ ਸਿੰਘ ਸਾਹੀਵਾਲ ਨੇ ਦੱਸਿਆ ਕਿ ਬਠਿੰਡਾ ਦੀ ਸੀਆਈਏ ਸਟਾਫ ਦੀ ਟੀਮ ਵੱਲੋਂ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਲਗਾਇਆ ਹੋਇਆ ਸੀ। ਇਸ ਦੌਰਾਨ ਇੱਕ ਕਾਰ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਅਤੇ ਚੈੱਕ ਕੀਤਾ। ਚੈੱਕ ਕਰਨ ਤੋਂ ਬਾਅਦ ਉਸ ਗੱਡੀ ਦੇ ਵਿੱਚੋਂ 553 ਗ੍ਰਾਮ ਨਸ਼ਾ ਸਮੱਗਰੀ ਬਰਾਮਦ ਹੋਈ। ਕਾਰ ਵਿੱਚ ਤਿੰਨ ਵਿਅਕਤੀ ਸਵਾਰ ਸਨ, ਜਿਨ੍ਹਾਂ ਨੂੰ ਮੌਕੇ ਉੱਤੇ ਹੀ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਹ ਤਿੰਨੋਂ ਵਿਅਕਤੀ ਬਠਿੰਡਾ ਦੇ ਬੀੜ ਤਲਾਬ ਬਸਤੀ ਦੇ ਰਹਿਣ ਵਾਲੇ ਨੇ। ਇਹਨਾਂ ਵਿੱਚੋਂ ਇੱਕ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਕਈ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ। ਉਹਨਾਂ ਕਿਹਾ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਸਕੇ। ਇਸ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਐਸਪੀ ਜਸਮੀਤ ਸਿੰਘ ਨੇ ਹੋਰ ਕੀ ਦੱਸਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਤਿੰਨ ਵਿਅਕਤੀ ਅੱਧਾ ਕਿਲੋ ਚਿੱਟੇ ਸਮੇਤ ਕਾਬੂ ਕੀਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਤਿੰਨ ਵਿਅਕਤੀ ਕਾਬੂ ਕੀਤੇ ਗਏ ਹੈ ਜੋ ਚਿੱਟਾ ਸਪਲਾਈ ਕਰਨ ਦਾ ਕੰਮ ਕਰਦੇ ਸੀ। ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਇੱਦਾਂ ਹੈ ਜੀ ਕਿ ਕੱਲ ਜਿਹੜੀ CA1 ਦੀ ਟੀਮ ਨੂੰ ਇੱਕ ਬੜੀ ਅੱਛੀ ਕਾਮਯਾਬੀ ਮਿਲੀ ਹੈ। ਆਪਣਾ ਜਿਹੜਾ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਹੈਗਾ ਹੈ, ਉੱਥੋਂ ਅਸੀਂ ਇੱਕ ਗੱਡੀ 'ਚੋਂ ਤਿੰਨ ਨੌਜਵਾਨ, ਜਿਹਨੂੰ ਕੀ ਕਹਿੰਦੇ ਆ, ਫੜੇ ਨੇ, ਜਿਨ੍ਹਾਂ ਤੋਂ ਅਸੀਂ 553 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਫਿਰ ਅਸੀਂ ਬਠਿੰਡੇ ਜਿਹੜਾ ਸਦਰ ਬਠਿੰਡਾ ਥਾਣਾ ਹੈਗਾ, ਉਹਦੇ 'ਚ FIR ਦਰਜ ਕੀਤੀ NDPS ਦੀਆਂ ਧਾਰਾਵਾਂ ਦੇ ਤਹਿਤ। ਇੱਥੇ ਇਹ ਦੱਸਣਾ ਜ਼ਰੂਰੀ ਹੈਗਾ ਕਿ ਜਿਹੜੇ ਤਿੰਨੇ ਨੌਜਵਾਨ ਅਸੀਂ ਕਾਬੂ ਕੀਤੇ ਨੇ, ਇਹ ਤਿੰਨੇ ਹੀ ਆਪਣੇ ਬੀੜ ਤਲਾਬ ਏਰੀਆ ਜਿਹੜਾ ਸਦਰ ਬਠਿੰਡੇ 'ਚ ਹੀ ਪੈਂਦਾ, ਉੱਥੇ ਦੇ ਰਹਿਣ ਵਾਲੇ ਨੇ। ਇੱਕ 19 ਸਾਲਾਂ ਦਾ ਵਾ, ਕੋਈ 24, ਕੋਈ 30 ਸਾਲ ਦਾ ਹੈਗਾ ਤੇ ਇੱਕ ਜਿਹੜਾ ਵਿਅਕਤੀ ਹੈਗਾ ਸੰਜੀਵ ਕੁਮਾਰ, ਉਹਦੇ ਤੇ ਪਹਿਲਾਂ ਹੀ ਜਾਣੀ ਕਿ NDPS act ਦੇ ਇੱਕ ਮੁਕੱਦਮਾ ਦਰਜ ਹੈ, ਇੱਕ 304 IPC ਦਾ ਤੇ ਇੱਕ ਹੋਰ ਮੁਕੱਦਮਾ ਦਰਜ ਹੈਗਾ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦੇ ਇਹ ਵਿਅਕਤੀ ਹੈ ਜਿਹੜੇ ਚਿੱਟਾ ਵੇਚਣ ਦਾ ਕੰਮ ਕਰ ਰਹੇ ਸੀ?
ਦੇਖੋ ਜੀ, ਜਿਹੜਾ ਸੰਜੀਵ ਕੁਮਾਰ ਦਾ ਹੁਣ ਅਸੀਂ ਅਪਰਾਧਿਕ ਪਿਛੋਕੜ ਚੈੱਕ ਕੀਤੀ ਹੈ ਤੇ ਉਹਦੇ 'ਚ ਥਰਮਲ ਆਪਣਾ ਥਾਣਾ ਹੈਗਾ, ਉਹਦੇ 2023 ਚ ਉਹਦੇ ਤੇ ਇੱਕ ਪਰਚਾ ਦਰਜ ਹੈਗਾ NDPS act ਦਾ ਹੀ। ਸੋ ਇਹ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਆ। ਬਾਕੀ ਦੋਵਾਂ ਦੀ ਅਪਰਾਧਿਕ ਪਿਛੋਕੜ ਅਸੀਂ ਚੈੱਕ ਕਰ ਰਹੇ ਹਾਂ ਤੇ ਹੋ ਸਕਦਾ ਇਹਨਾਂ ਦੇ ਮੁਕੱਦਮੇ ਦਰਜ ਹੋਣ, ਪਰ ਇਹ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਸਨ।
ਤੇ ਸਰ, ਇਹ ਲਿਆਏ ਕਿੱਥੋਂ ਸੀ? ਮਤਲਬ ਕਿ ਐਡੀ ਵੱਡੀ ਤਾਦਾਦ 'ਚ ਇਹਨਾਂ ਕੋਲੇ ਚਿੱਟਾ ਬਰਾਮਦ ਹੋਇਆ।
ਇੱਦਾਂ ਹੀ ਜਿੱਦਾਂ ਤੁਹਾਨੂੰ ਦੱਸਿਆ ਕਿ ਅਸੀਂ ਇਹਨਾਂ ਨੂੰ ਕੱਲ ਜਦੋਂ ਕਾਬੂ ਕੀਤਾ ਹੈ, ਮੁਕਤਸਰ ਵੱਲ ਨੂੰ ਆ ਰਹੇ ਸਨ। ਹੁਣ ਅਸੀਂ ਜੱਜ ਸਾਹਿਬ ਮੂਹਰੇ ਇਹਨਾਂ ਨੂੰ ਪੇਸ਼ ਕਰ ਰਹੇ ਹਾਂ। ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛ ਪੜਤਾਲ ਕਰਾਂਗੇ ਕਿ ਇਹ ਕਿਹਦੇ ਕੋਲ ਲੈ ਕੇ ਆਉਂਦੇ ਸੀ, ਕੀ ਇਹਨਾਂ ਦਾ ਰੂਟ ਸੀ ਤੇ ਬਾਕੀ ਅੱਗੇ ਕਿੱਦਾਂ ਵੇਚਦੇ, ਕਿਹਨੂੰ ਕਿਹਦੇ ਕਿਸ ਰਾਹੀਂ ਵੇਚਦੇ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦੇ ਆ ਤਿੰਨੋਂ?
ਇੱਕ ਤਾਂ ਜੀ ਜਿੱਦਾਂ ਮਤਲਬ ਅਪਰਾਧਿਕ ਪਿਛੋਕੜ ਹੈਗਾ, ਨਸ਼ਿਆਂ ਵੇਚਣ ਦਾ ਕੰਮ ਕਰਦੇ ਆ, ਵੈਸੇ ਬੇਰੁਜ਼ਗਾਰ ਹੈਗਾ, ਬਾਕੀ ਕੋਈ ਲੱਕੜ ਦਾ ਛੋਟਾ ਮੋਟਾ ਕੰਮ ਕਰਦਾ। ਦੋ ਸੰਜੀਵ ਜਿਹੜਾ ਹੈਗਾ ਇਹ ਬੇਰੁਜ਼ਗਾਰ ਹੈ ਤੇ ਕਹਿੰਦਾ ਹੈ ਆਪਣੇ ਆਪ ਨੂੰ ਬੇਰੁਜ਼ਗਾਰ, ਨਸ਼ਿਆਂ ਦੇ ਧੰਦੇ 'ਚ ਲੱਗਾ ਹੋਇਆ।
ਸਰ, ਜੇ ਗੱਲ ਕਰੀਏ ਤਿੰਨੋਂ ਵਿਅਕਤੀ ਖੁਦ ਵੀ ਨਸ਼ਾ ਕਰਦੇ ਆ?
ਜੀ ਨਹੀਂ, ਹਜੇ ਤੱਕ ਇਹਨਾਂ ਨੇ ਅਸੀਂ ਜਦੋਂ ਪੁੱਛ ਪੜਤਾਲ ਕੀਤੀ ਹੈ, ਕਹਿੰਦੇ ਜੀ ਨਹੀਂ, ਅਸੀਂ ਨਸ਼ਾ ਨਹੀਂ ਕਰਦੇ ਹੈਗੇ, ਇਹ ਇਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਪੁਲਿਸ ਵੱਲੋਂ ਇਹਨਾਂ ਤਿੰਨਾਂ ਵਿਅਕਤੀਆਂ ਤੇ?
ਇਹ ਤਿੰਨਾਂ ਦੇ ਖਿਲਾਫ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਐਨਡੀਪੀਐਸ ਦੀ ਜਿਹੜੀ ਧਾਰਾ 21 ਸੀ ਹੁੰਦੀ, ਉਹਦੇ ਤਹਿਤ ਪਰਚਾ ਦਰਜ ਕਰ ਦਿੱਤਾ। ਹੁਣ ਜੱਜ ਸਾਹਿਬ ਮੂਹਰੇ ਪੇਸ਼ ਕਰਾਂਗੇ ਤੇ ਜਿੱਦਾਂ ਹੀ ਤੁਹਾਨੂੰ ਇਹ ਆਪਾਂ ਇੱਕ ਦਿਨ ਪਹਿਲਾਂ ਵੀ ਇਹਨਾਂ ਦੀਆਂ ਕਮਰਸ਼ੀਅਲ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਸੀ, ਜਿਹੜੇ ਨਸ਼ਾ ਤਸਕਰ ਹੁੰਦੇ ਨੇ ਤੇ ਜਿਹਨਾਂ ਨੇ ਫਾਈਨੈਂਸ਼ੀਅਲ ਬੈਨੀਫਿਟ ਕਮਾਏ ਹੁੰਦੇ ਆ, ਹੁਣ ਇਹਨਾਂ ਦੀ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰਾਂਗੇ ਤੇ ਉਹਨਾਂ ਨੂੰ ਵੀ ਫਰੀਜ਼ ਕਰਾਵਾਂਗੇ।
ਸਰ, ਇਸ ਤਰ੍ਹਾਂ ਦਾ ਜਿਹੜਾ ਚਿੱਟੇ ਦਾ ਵਪਾਰ ਕਰ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਹੈ ਜੀ ਕਿ ਦੇਖੋ, ਅਸੀਂ ਜਿਹੜਾ ਵੀ ਬੰਦਾ ਇਸ ਧੰਦੇ ਵਿੱਚ ਪਿਆ ਹੈਗਾ, ਉਹਨੂੰ ਇੱਕ ਵਾਰਨਿੰਗ ਵੀ ਹੈ ਕਿ ਉਹ ਇਸ ਧੰਦੇ ਤੋਂ ਗੁਰੇਜ਼ ਕਰੇ, ਨਹੀਂ ਤਾਂ ਅਸੀਂ ਤੇ ਉਸਨੂੰ ਫੜ ਕੇ ਤੇ ਸਲਾਖਾਂ ਦੇ ਪਿੱਛੇ ਦਿਆਂਗੇ।
ਸਰ, ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਆ ਜਾਂ ਬਾਰ-ਬਾਰ ਨਸ਼ੇ ਦਾ ਜਿਹੜਾ ਕੰਮ ਕਰ ਰਹੇ ਆ, ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਤੇ ਕੁਝ ਐਕਸਟਰਾ ਧਾਰਾਂ ਵੀ ਬਠਿੰਡਾ ਪੁਲਿਸ ਵੱਲੋਂ ਲਗਾਈਆਂ ਜਾਂਦੀਆਂ?
ਜੋ ਐਨਡੀਪੀਐਸ ਐਕਟ ਕਾਨੂੰਨ ਦੇ ਤਹਿਤ ਹੀ ਹੁੰਦਾ ਸਾਰਾ ਕੰਮ, ਜੋ ਵੀ ਧਾਰਾ ਬਣਦੀ ਹੈ, ਜਿਹੜੀ ਵੀ ਬਣਦੀ ਹੈ, ਰਿਪੀਟ ਅਫੈਂਡਰਸ ਦੀ ਚਾਹੇ ਹੋਵੇ ਤੇ ਚਾਹੇ ਜਿਹੜੀ ਵੀ ਹੋਰ ਕੋਈ ਹੋਵੇ, ਉਹਦੇ ਤਹਿਤ ਹੀ ਇਹ ਕੰਮ ਸਾਰਾ ਹੁੰਦਾ।
ਮੇਰੇ ਕਹਿਣ ਦਾ ਮੀਨ ਸਰ ਇਹ ਸੀਗਾ, ਜੋ ਬਾਰ-ਬਾਰ ਕ੍ਰਾਈਮ ਕਰਦੇ ਹੈਗੇ ਆ, ਉਹਨਾਂ ਤੇ ਕੋਈ ਵੱਖਰੀ ਧਾਰਾ ਵੀ ਲਗਾਈ ਜਾਂਦੀ ਹੈ?
ਜੀ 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 ਦੇਖੋ, ਜਿਹੜਾ ਤੇ ਕਿੱਦਾਂ ਕਈ ਵਾਰੀ ਕੋਈ ਆਰਗੇਨਾਈਜ਼ਡ ਕ੍ਰਾਈਮ ਦੀ ਇੱਕ ਧਾਰਾ ਹੁੰਦੀ ਹੈ, ਜੇ ਆਰਗੇਨਾਈਜ਼ਡ ਕ੍ਰਾਈਮ ਜੇ ਹੋਰ ਬੰਦੇ ਮੁਲੱਵਜ਼ ਹੋਣ ਤੇ ਆਰਗੇਨਾਈਜ਼ਡ ਕ੍ਰਾਈਮ ਸਾਹਮਣੇ ਆਵੇ ਤੇ ਉਹਦੀ ਧਾਰਾ ਵੀ ਇਹੀ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ। ਏਸੀ ਐਸਪੀਡੀ ਜਸਮੀਤ ਸਿੰਘ ਸਾਹੀਵਾਲ, ਜਿਨ੍ਹਾਂ ਨੇ ਕਿਹਾ ਕਿ ਤਿੰਨ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਅੱਧਾ ਕਿਲੋ ਚਿੱਟੇ ਸਮੇਤ ਜਿਹੜਾ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਤਿੰਨਾਂ ਵਿਅਕਤੀਆਂ ਤੇ ਬਠਿੰਡਾ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਠਿੰਡਾ ਪੁਲਿਸ ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਤਿੰਨ ਵਿਅਕਤੀ ਅੱਧਾ ਕਿਲੋ ਚਿੱਟੇ ਸਮੇਤ ਕਾਬੂ ਕੀਤੇ ਗਏ ਹੈ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਤਿੰਨ ਵਿਅਕਤੀ ਕਾਬੂ ਕੀਤੇ ਗਏ ਹੈ ਜੋ ਚਿੱਟਾ ਸਪਲਾਈ ਕਰਨ ਦਾ ਕੰਮ ਕਰਦੇ ਸੀ। ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਇੱਦਾਂ ਹੈ ਜੀ ਕਿ ਕੱਲ ਜਿਹੜੀ CA1 ਦੀ ਟੀਮ ਨੂੰ ਇੱਕ ਬੜੀ ਅੱਛੀ ਕਾਮਯਾਬੀ ਮਿਲੀ ਹੈ। ਆਪਣਾ ਜਿਹੜਾ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਹੈਗਾ, ਉੱਥੋਂ ਅਸੀਂ ਇੱਕ ਗੱਡੀ 'ਚੋਂ ਤਿੰਨ ਨੌਜਵਾਨ ਜਿਹਨੂੰ ਕੀ ਕਹਿੰਦੇ ਆ ਫੜੇ ਨੇ, ਜਿਨ੍ਹਾਂ ਤੋਂ ਅਸੀਂ 553 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਫਿਰ ਅਸੀਂ ਬਠਿੰਡੇ ਜਿਹੜਾ ਸਦਰ ਬਠਿੰਡਾ ਥਾਣਾ ਹੈਗਾ, ਉਹਦੇ 'ਚ FIR ਦਰਜ ਕੀਤੀ NDPS ਦੀਆਂ ਧਾਰਾਵਾਂ ਦੇ ਤਹਿਤ। ਇੱਥੇ ਇਹ ਦੱਸਣਾ ਜ਼ਰੂਰੀ ਹੈਗਾ ਕਿ ਜਿਹੜੇ ਤਿੰਨੇ ਨੌਜਵਾਨ ਅਸੀਂ ਕਾਬੂ ਕੀਤੇ ਨੇ, ਇਹ ਤਿੰਨੇ ਹੀ ਆਪਣੇ ਬੀੜ ਤਲਾਬ ਏਰੀਆ ਜਿਹੜਾ ਸਦਰ ਬਠਿੰਡੇ 'ਚ ਪੈਂਦਾ, ਉੱਥੇ ਦੇ ਰਹਿਣ ਵਾਲੇ ਨੇ। ਇੱਕ 19 ਸਾਲਾਂ ਦਾ ਵਾ, ਕੋਈ 24, ਕੋਈ 30 ਸਾਲ ਦਾ ਹੈਗਾ ਤੇ ਇੱਕ ਜਿਹੜਾ ਵਿਅਕਤੀ ਹੈਗਾ ਸੰਜੀਵ ਕੁਮਾਰ, ਉਹਦੇ ਤੇ ਪਹਿਲਾਂ ਹੀ ਜਾਣੀ ਕਿ NDPS act ਦੇ ਇੱਕ ਮੁਕੱਦਮਾ ਦਰਜ ਹੈ, ਇੱਕ 304 IPC ਦਾ ਤੇ ਇੱਕ ਹੋਰ ਮੁਕੱਦਮਾ ਦਰਜ ਹੈਗਾ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦੇ ਇਹ ਵਿਅਕਤੀ ਹੈ ਜਿਹੜੇ ਚਿੱਟਾ ਵੇਚਣ ਦਾ ਕੰਮ ਕਰ ਰਹੇ ਸੀ?
ਦੇਖੋ ਜੀ, ਜਿਹੜਾ ਸੰਜੀਵ ਕੁਮਾਰ ਦਾ ਹੁਣ ਅਸੀਂ ਅਪਰਾਧਿਕ ਪਿਛੋਕੜ ਚੈੱਕ ਕੀਤੀ ਹੈ ਤੇ ਉਹਦੇ 'ਚ ਥਰਮਲ ਆਪਣਾ ਥਾਣਾ ਹੈਗਾ, ਉਹਦੇ 2023 ਚ ਉਹਦੇ ਤੇ ਇੱਕ ਪਰਚਾ ਦਰਜ ਹੈਗਾ NDPS act ਦਾ ਹੀ। ਸੋ ਇਹ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਆ। ਬਾਕੀ ਦੋਵਾਂ ਦੀ ਅਪਰਾਧਿਕ ਪਿਛੋਕੜ ਅਸੀਂ ਚੈੱਕ ਕਰ ਰਹੇ ਹਾਂ ਤੇ ਹੋ ਸਕਦਾ ਇਹਨਾਂ ਦੇ ਮੁਕੱਦਮੇ ਦਰਜ ਹੋਣ, ਪਰ ਇਹ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਸਨ।
ਤੇ ਸਰ, ਇਹ ਲਿਆਏ ਕਿੱਥੋਂ ਸੀ? ਮਤਲਬ ਕਿ ਐਡੀ ਵੱਡੀ ਤਾਦਾਦ 'ਚ ਇਹਨਾਂ ਕੋਲੇ ਚਿੱਟਾ ਬਰਾਮਦ ਹੋਇਆ।
ਇੱਦਾਂ ਹੀ ਜਿੱਦਾਂ ਤੁਹਾਨੂੰ ਦੱਸਿਆ ਕਿ ਅਸੀਂ ਇਹਨਾਂ ਨੂੰ ਕੱਲ ਜਦੋਂ ਕਾਬੂ ਕੀਤਾ ਹੈ, ਮੁਕਤਸਰ ਵੱਲ ਨੂੰ ਆ ਰਹੇ ਸਨ। ਹੁਣ ਅਸੀਂ ਜੱਜ ਸਾਹਿਬ ਮੂਹਰੇ ਇਹਨਾਂ ਨੂੰ ਪੇਸ਼ ਕਰ ਰਹੇ ਹਾਂ। ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛ ਪੜਤਾਲ ਕਰਾਂਗੇ ਕਿ ਇਹ ਕਿਹਦੇ ਕੋਲ ਲੈ ਕੇ ਆਉਂਦੇ ਸੀ, ਕੀ ਇਹਨਾਂ ਦਾ ਰੂਟ ਸੀ ਤੇ ਬਾਕੀ ਅੱਗੇ ਕਿੱਦਾਂ ਵੇਚਦੇ, ਕਿਹਨੂੰ ਕਿਹਦੇ ਕਿਸ ਰਾਹੀਂ ਵੇਚਦੇ ਸੀ।
ਸਰ, ਇਹ ਬੇਸਿਕ ਕੰਮ ਕੀ ਕਰਦੇ ਆ ਤਿੰਨੋਂ?
ਇੱਕ ਤਾਂ ਜੀ ਜਿੱਦਾਂ ਮਤਲਬ ਅਪਰਾਧਿਕ ਪਿਛੋਕੜ ਹੈਗਾ, ਨਸ਼ਿਆਂ ਵੇਚਣ ਦਾ ਕੰਮ ਕਰਦੇ ਆ, ਵੈਸੇ ਬੇਰੁਜ਼ਗਾਰ ਹੈਗਾ, ਬਾਕੀ ਕੋਈ ਲੱਕੜ ਦਾ ਛੋਟਾ ਮੋਟਾ ਕੰਮ ਕਰਦਾ। ਸੰਜੀਵ ਜਿਹੜਾ ਹੈਗਾ ਇਹ ਬੇਰੁਜ਼ਗਾਰ ਹੈ ਤੇ ਕਹਿੰਦਾ ਹੈ ਆਪਣੇ ਆਪ ਨੂੰ ਬੇਰੁਜ਼ਗਾਰ, ਨਸ਼ਿਆਂ ਦੇ ਧੰਦੇ 'ਚ ਲੱਗਾ ਹੋਇਆ।
ਸਰ, ਜੇ ਗੱਲ ਕਰੀਏ ਤਿੰਨੋਂ ਵਿਅਕਤੀ ਖੁਦ ਵੀ ਨਸ਼ਾ ਕਰਦੇ ਆ?
ਜੀ ਨਹੀਂ, ਹਜੇ ਤੱਕ ਇਹਨਾਂ ਨੇ ਅਸੀਂ ਜਦੋਂ ਪੁੱਛ ਪੜਤਾਲ ਕੀਤੀ ਹੈ, ਕਹਿੰਦੇ ਜੀ ਨਹੀਂ, ਅਸੀਂ ਨਸ਼ਾ ਨਹੀਂ ਕਰਦੇ ਹੈਗੇ, ਇਹ ਇਦਾਂ ਦੀ ਕੋਈ ਚੀਜ਼ ਸਾਹਮਣੇ ਨਹੀਂ ਆਈ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਬਠਿੰਡਾ ਪੁਲਿਸ ਵੱਲੋਂ ਇਹਨਾਂ ਤਿੰਨਾਂ ਵਿਅਕਤੀਆਂ ਤੇ?
ਇਹ ਤਿੰਨਾਂ ਦੇ ਖਿਲਾਫ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ NDPS ਦੀ ਜਿਹੜੀ ਧਾਰਾ 21 ਸੀ ਹੁੰਦੀ, ਉਹਦੇ ਤਹਿਤ ਪਰਚਾ ਦਰਜ ਕਰ ਦਿੱਤਾ। ਹੁਣ ਜੱਜ ਸਾਹਿਬ ਮੂਹਰੇ ਪੇਸ਼ ਕਰਾਂਗੇ ਤੇ ਜਿੱਦਾਂ ਹੀ ਤੁਹਾਨੂੰ ਇਹ ਆਪਾਂ ਇੱਕ ਦਿਨ ਪਹਿਲਾਂ ਵੀ ਇਹਨਾਂ ਦੀਆਂ ਕਮਰਸ਼ੀਅਲ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਸੀ, ਜਿਹੜੇ ਨਸ਼ਾ ਤਸਕਰ ਹੁੰਦੇ ਨੇ ਤੇ ਜਿਹਨਾਂ ਨੇ ਫਾਈਨੈਂਸ਼ੀਅਲ ਬੈਨੀਫਿਟ ਕਮਾਏ ਹੁੰਦੇ ਆ, ਹੁਣ ਇਹਨਾਂ ਦੀ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰਾਂਗੇ ਤੇ ਉਹਨਾਂ ਨੂੰ ਵੀ ਫਰੀਜ਼ ਕਰਾਵਾਂਗੇ।
ਸਰ, ਇਸ ਤਰ੍ਹਾਂ ਦਾ ਜਿਹੜਾ ਚਿੱਟੇ ਦਾ ਵਪਾਰ ਕਰ ਰਿਹਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੀ ਹੈ ਜੀ ਕਿ ਦੇਖੋ, ਅਸੀਂ ਜਿਹੜਾ ਵੀ ਬੰਦਾ ਇਸ ਧੰਦੇ ਵਿੱਚ ਪਿਆ ਹੈਗਾ, ਉਹਨੂੰ ਇੱਕ ਵਾਰਨਿੰਗ ਵੀ ਹੈ ਕਿ ਉਹ ਇਸ ਧੰਦੇ ਤੋਂ ਗੁਰੇਜ਼ ਕਰੇ, ਨਹੀਂ ਤਾਂ ਅਸੀਂ ਤੇ ਉਸਨੂੰ ਫੜ ਕੇ ਤੇ ਸਲਾਖਾਂ ਦੇ ਪਿੱਛੇ ਦਿਆਂਗੇ।
ਸਰ, ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਆ ਜਾਂ ਬਾਰ-ਬਾਰ ਨਸ਼ੇ ਦਾ ਜਿਹੜਾ ਕੰਮ ਕਰ ਰਹੇ ਆ, ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਤੇ ਕੁਝ ਐਕਸਟਰਾ ਧਾਰਾਂ ਵੀ ਬਠਿੰਡਾ ਪੁਲਿਸ ਵੱਲੋਂ ਲਗਾਈਆਂ ਜਾਂਦੀਆਂ?
ਜੋ NDPS act ਕਾਨੂੰਨ ਦੇ ਤਹਿਤ ਹੀ ਹੁੰਦਾ ਸਾਰਾ ਕੰਮ, ਜੋ ਵੀ ਧਾਰਾ ਬਣਦੀ ਹੈ, ਜਿਹੜੀ ਵੀ ਬਣਦੀ ਹੈ, ਰਿਪੀਟ ਅਫੈਂਡਰਸ ਦੀ ਚਾਹੇ ਹੋਵੇ ਤੇ ਚਾਹੇ ਜਿਹੜੀ ਵੀ ਹੋਰ ਕੋਈ ਹੋਵੇ, ਉਹਦੇ ਤਹਿਤ ਹੀ ਇਹ ਕੰਮ ਸਾਰਾ ਹੁੰਦਾ।
ਮੇਰੇ ਕਹਿਣ ਦਾ ਮੀਨ ਸਰ ਇਹ ਸੀਗਾ, ਜੋ ਬਾਰ-ਬਾਰ ਕ੍ਰਾਈਮ ਕਰਦੇ ਹੈਗੇ ਆ, ਉਹਨਾਂ ਤੇ ਕੋਈ ਵੱਖਰੀ ਧਾਰਾ ਵੀ ਲਗਾਈ ਜਾਂਦੀ ਹੈ?
ਜੀ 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 ਦੇਖੋ, ਜਿਹੜਾ ਤੇ ਕਿੱਦਾਂ ਕਈ ਵਾਰੀ ਕੋਈ ਆਰਗੇਨਾਈਜ਼ਡ ਕ੍ਰਾਈਮ ਦੀ ਇੱਕ ਧਾਰਾ ਹੁੰਦੀ ਹੈ, ਜੇ ਆਰਗੇਨਾਈਜ਼ਡ ਕ੍ਰਾਈਮ 'ਚ ਹੋਰ ਬੰਦੇ ਮੁਲੱਵਸ ਹੋਣ ਤੇ ਆਰਗੇਨਾਈਜ਼ਡ ਕ੍ਰਾਈਮ ਸਾਹਮਣੇ ਆਵੇ ਤੇ ਉਹਦੀ ਧਾਰਾ ਵੀ ਇਹੀ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ, ਏਸੀ ਐਸਪੀਡੀ ਜਸਮੀਤ ਸਿੰਘ ਸਾਹੀਵਾਲ, ਜਿਨ੍ਹਾਂ ਨੇ ਕਿਹਾ ਕਿ ਤਿੰਨ ਵਿਅਕਤੀਆਂ ਨੂੰ ਬਠਿੰਡਾ ਪੁਲਿਸ ਵੱਲੋਂ ਅੱਧਾ ਕਿਲੋ ਚਿੱਟੇ ਸਮੇਤ ਜਿਹੜਾ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਤਿੰਨਾਂ ਵਿਅਕਤੀਆਂ ਤੇ ਬਠਿੰਡਾ ਪੁਲਿਸ ਵੱਲੋਂ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਠਿੰਡਾ ਪੁਲਿਸ ਵੱਲੋਂ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।